ਸਿੱਧੂ ਦਾ ਕੱਟੜ ਫੈਨ ਪਹੁੰਚ ਗਿਆ ਹਵੇਲੀ ਤੇ ਥਾਪੀਆਂ ਮਾਰ ਜ਼ਾਹਰ ਕੀਤਾ ਸਿੱਧੂ ਦੇ ਲਈ ਪਿਆਰ। ਥਾਰ ਨੂੰ ਦੇਖ ਨਿਕਲੇ ਹੰਝੂ ਤੇ ਧਾਹਾਂ ਮਾਰ-ਮਾਰ ਲੱਗ ਗਿਆ ਰੋਣ। ਆਪਣੀ ਪੈਨਸ਼ਨ ਦੇ ਖਰਚੇ ਤੇ ਮਾਪਿਓ ਨੂੰ ਜਿੱਦ ਕਰ ਲੈ ਆਇਆ ਸਿੱਧੂ ਮੂਸੇਵਾਲੇ ਦੀ ਹਵੇਲੀ। ਇਹ ਸਿੱਧੂ ਮੂਸੇਵਾਲੇ ਦੇ ਫੈਨ ਨੇ ਜਿਹੜੇ ਪਰੇ ਤੋਂ ਪਰੇ ਮਿਲ ਜਾਂਦੇ ਨੇ। ਅੱਜ ਵੱਖਰਾ ਹੀ ਫੈਨ ਹਵੇਲੀ ਪਹੁੰਚ ਗਿਆ, ਬਹੁਤ ਜ਼ਿਆਦਾ ਭਾਵੁਕ ਵੀ ਲੱਗ ਰਿਹਾ ਸੀ। ਥਾਰ ਨੂੰ ਦੇਖ ਕੇ ਧਾਹਾਂ ਮਾਰ-ਮਾਰ ਰੋਣ ਲੱਗ ਗਿਆ ਤੇ ਇੱਕੋ ਹੀ ਗੱਲ ਕਹਿਣ ਲੱਗ ਗਿਆ ਕਿ ਦੁਸ਼ਮਣਾਂ ਨੇ ਗੋਲੀਆਂ ਮਾਰ ਕੇ ਮੂਸੇਵਾਲੇ ਜੱਟ ਨੂੰ ਮਾਰਿਆ। ਸਟੈਚੂ ਦੇ ਕੋਲ ਥਾਪੀਆਂ ਮਾਰ ਕੇ ਜ਼ਾਹਰ ਕਰ ਰਿਹਾ ਪਿਆਰ। ਇਹ ਸਿੱਧੂ ਮੂਸੇਵਾਲੇ ਦਾ ਉਹ ਫੈਨ ਹੈ ਜਿਸ ਨੂੰ ਕੱਟੜ ਫੈਨ ਕਹਿ ਸਕਦੇ ਹਾਂ। ਇਹ ਸਮਝ ਸਭ ਕੁਝ ਸਕਦਾ ਪਰ ਬੋਲ ਨਹੀਂ ਸਕਦਾ, ਦਿਮਾਗੀ ਹਾਲਤ ਠੀਕ ਨਹੀਂ, ਪਰ ਸਿੱਧੂ ਮੂਸੇਵਾਲੇ ਦੇ ਫੈਨ ਇੰਨੇ ਜ਼ਿਆਦਾ ਪਿਆਰ ਕਰਦੇ ਨੇ ਸਿੱਧੂ ਮੂਸੇਵਾਲੇ ਨੂੰ। ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਤੇ ਤੁਸੀਂ ਇਸ ਫੈਨ ਦੇ ਲਈ ਕੀ ਕੁਝ ਕਹਿਣਾ ਚਾਹੋਗੇ, ਉਹ ਜ਼ਰੂਰ ਦੱਸਿਓ। ਨਮ ਹੋ ਜਾਂਦੀਆਂ ਨੇ ਅੱਖਾਂ ਜਦੋਂ ਸਿੱਧੂ ਮੂਸੇਵਾਲੇ ਦੇ ਫੈਨ ਇਹਨਾਂ ਹਾਲਾਤਾਂ ਦੇ ਵਿੱਚ ਦੇਖਦੇ ਹਾਂ, ਪਰ ਫਿਰ ਵੀ ਇਹ ਨੌਜਵਾਨ ਜਿੱਦ ਕਰਕੇ ਆਪਣੀ ਅੰਗਹੀਨ ਵਾਲੀ ਪੈਨਸ਼ਨ ਤੇ ਖਰਚਾ ਕਰਕੇ ਸਿੱਧੂ ਮੂਸੇਵਾਲੇ ਦੀ ਹਵੇਲੀ ਆਪਣੇ ਮਾਪਿਓ ਨੂੰ ਜਿੱਦ ਕਰ ਲੈ ਆਇਆ ਤੇ ਥਾਰ ਨੂੰ ਦੇਖ ਕੇ ਧਾਹਾਂ ਮਾਰ-ਮਾਰ ਰੋਣ ਲੱਗ ਗਿਆ ਤੇ ਇਨਸਾਫ ਦੀ ਮੰਗ ਕਰਨ ਲੱਗ ਗਿਆ। ਸਰਕਾਰਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦੇ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਹੈ ਸਿੱਧੂ ਮੂਸੇਵਾਲੇ ਦਾ ਉਹ ਫੈਨ ਜੋ ਥਾਪੀਆਂ ਮਾਰ ਕੇ ਪਿਆਰ ਜ਼ਾਹਰ ਕਰਦਾ ਹੈ। ਜਿਨ੍ਹਾਂ ਨੇ ਸੋਚਿਆ ਸੀ ਕਿ ਥਾਪੀਆਂ ਮੁੱਕ ਜਾਣੀਆਂ, ਇਹ ਥਾਪੀਆਂ ਹੀ ਵੱਜਦੀਆਂ ਰਹਿਣਗੀਆਂ, ਹੀ ਚੱਲਦੀਆਂ ਰਹਿਣਗੀਆਂ। ਆਹ ਦੱਸੋ, ਦੇਖੋ ਤੁਸੀਂ, ਇਸ਼ਾਰਾ ਕਰਕੇ ਦੱਸਦਾ ਹੈ ਕਿ ਗੈਂਗਸਟਰਾਂ ਨੇ ਕਿਵੇਂ ਗੋਲੀਆਂ ਮਾਰੀਆਂ ਨੇ ਸਿੱਧੂ ਮੂਸੇਵਾਲੇ ਦੇ। ਤੇ ਇਸਨੇ ਇਹ ਗੱਲ ਵੀ ਦੱਸੀ ਕਿ ਅੰਗਹੀਨ ਦੀ ਪੈਨਸ਼ਨ ਮਿਲਣੀ ਸੀ ਤੇ ਆਪਣੇ ਮਾਪਿਓ ਨੂੰ ਇਸਨੇ ਕਿਹਾ ਕਿ ਮੇਰੀ ਪੈਨਸ਼ਨ ਤੇ ਤੁਸੀਂ ਖਰਚਾ ਕਰਕੇ ਸਾਰਾ ਮੈਨੂੰ ਮੂਸੇ ਲੈ ਚੱਲੋ, ਇੱਕ ਵਾਰ ਮੈਨੂੰ ਹਵੇਲੀ ਦਿਖਾ ਲਿਓ, ਮੇਰੀ ਦਿਲ ਦੀ ਇੱਛਾ ਪੂਰੀ ਹੋ ਜੂਗੀ। ਤਾਂ ਇਸਨੇ ਇਹ ਵੀ ਕਿਹਾ ਕਿ ਅੱਜ ਬੜੀ ਖੁਸ਼ੀ ਹੈ ਮਨ ਦੇ ਵਿੱਚ ਤੇ ਦੁੱਖ ਵੀ ਹੈ ਕਿ ਸਿੱਧੂ ਮੂਸੇਵਾਲੇ ਦੀ ਹਵੇਲੀ ਆਇਆ, ਇਸ ਦਾ ਬਾਪ ਇਸ ਨੂੰ ਮੋਢਿਆਂ ਤੇ ਚੁੱਕ ਕੇ ਹਵੇਲੀ ਦਿਖਾਉਣ ਦੇ ਲਈ ਲੈ ਕੇ ਆਇਆ ਹੈ। ਬੜੀ ਔਖਾਈ ਦੇ ਨਾਲ ਮੋਢਿਆਂ ਤੇ ਚੁੱਕਿਆ ਇੱਕ ਪੁੱਤ ਨੂੰ। ਚਾਹੇ ਅੱਜ ਇਹ ਸਮਝ ਬਹੁਤ ਕੁਝ ਸਕਦਾ, ਬੋਲ ਨਹੀਂ ਸਕਦਾ, ਅੱਖਾਂ ਨਮ ਹੋ ਗਈਆਂ ਇਸ ਦੀਆਂ ਥਾਰ ਨੂੰ ਦੇਖ ਕੇ। ਕੀ ਕੁਝ ਕਿਹਾ ਪਰਿਵਾਰ ਨੇ ਤੇ ਇਸ ਨੌਜਵਾਨ ਨੇ, ਉਹ ਵੀ ਸੁਣੋ।
ਇਹ 37 ਸਾਲ ਦਾ ਜੀ। ਇਹ ਜਿੱਦੇ ਤੋਂ ਹੀ ਉਹਨਾਂ ਦੀ ਡੈਥ ਹੋ ਗਈ ਸੀ, ਅਸੀਂ ਪਹਿਲਾਂ ਤਾਂ ਜਾਣਦੇ ਨਹੀਂ ਸੀਗੇ। ਮੁੜ ਕੇ ਜਦੋਂ ਜਿਉਂ-ਜਿਉਂ ਉਹਨਾਂ ਦੀਆਂ ਫੋਟੋਆਂ ਆਈਆਂ ਗਈਆਂ, ਅਖਬਾਰਾਂ 'ਚ ਆਈ ਗਏ, ਅਖਬਾਰ ਤੇ ਵੀ ਪਹਿਲਾਂ ਵਹਿੰਦਾ, ਮੋਬਾਈਲ ਤੇ, ਟੀਵੀ ਤੇ ਵੇਂਹਦਾ, ਬਹੁਤ ਰੋਇਆ ਇਹ, ਬਹੁਤ ਵੱਧ ਹੀ ਰੋਇਆ। ਅਸੀਂ ਵੀ ਬਹੁਤ ਰੋਏ। ਜਦੋਂ ਸੰਸਕਾਰ ਹੁੰਦਾ ਸੀ, ਬਹੁਤ ਰੋਏ, ਬਹੁਤ ਚਿੱਤ ਮੈਨੂੰ। ਮੈਂ ਜਦੋਂ ਮੇਰਾ ਟਾਈਮ ਲੱਗਦਾ ਸੀ, ਮੈਂ ਚੋਰੀਓਂ ਫੋਨ ਉਹ ਕਰਕੇ ਤੇ ਉਹਦੀਆਂ ਵੀਡੀਓ ਵੇਖ ਲੈਂਦੀ ਸੀ। ਫਿਰ ਇਹ ਮੈਥੋਂ ਫੜ ਲੈਂਦੇ ਹੁੰਦੇ ਸੀਗੇ, ਕਹਿੰਦੇ ਵੀ ਤੂੰ ਪਾਗਲ ਹੋ ਜਾਏਂਗੀ ਤੇ ਵੀ ਐਂ ਵੇਖ ਵੇਖ ਕੇ। ਤੇ ਵੀ ਜਾਣੀ ਦੀ ਵੀ ਸਾਨੂੰ ਵੀ ਬਹੁਤ ਦੁੱਖ ਹੋਇਆ ਤੇ ਅਸੀਂ ਉਦੋਂ ਦੇ ਕਹਿ ਕਹਿ ਕੇ ਵੀ ਜਾਂਦੇ ਆ, ਜਾਂਦੇ ਆ, ਜਾਂਦੇ ਆ। ਅੱਜ ਵਾਹਿਗੁਰੂ ਨੇ ਸਾਨੂੰ ਬਹੁਤ।
ਅੱਛਾ, ਆਉਣ ਪਿੱਛੇ ਰੋਂਦਾ ਸੀ? ਹੈ ਜੀ?
ਇਹ ਜੀ ਕਹਿੰਦਾ ਮੈਂ ਤੇਲ ਮੈਂ ਪਾ ਦੂੰਗਾ ਗੱਡੀ 'ਚ, ਵੀ ਮੈਨੂੰ ਲੈ ਚੱਲੋ।
ਅੱਛਾ, ਇੱਕ ਵਾਰੀ ਲੈ ਜਾਓ।
ਹਾਂ, ਹੁਣ ਤੇਲ ਇਹਨੇ ਆਪ ਹੀ ਪਾਇਆ।
ਓਕੇ।
ਪਰ ਫਿਰ ਆਪ ਸਕਦਾ ਨਹੀਂ?
ਨਾ ਜੀ, ਨਹੀਂ ਤੁਰਿਆ ਨਹੀਂ ਜਾਂਦਾ, ਸਾਨੂੰ ਸਮਝ ਸਾਰੀ ਆ।
ਤੇ ਬੋਲ ਵੀ ਨਹੀਂ ਸਕਦਾ?
ਨਾ, ਬੋਲ ਵੀ ਨਹੀਂ ਸਕਦਾ। ਹੁਣ ਸਾਨੂੰ ਆਪਦੀ ਚੋਂ, ਆਪਦੀ ਚੋਂ, ਹਾਂਜੀ, ਆਪਦੀ ਪੈਨਸ਼ਨ ਚੋਂ ਤੇਲ ਪਵਾ ਕੇ ਲਿਆਇਆ ਹੈਗਾ।
ਤੇਲ ਪਵਾ ਕੇ ਲਿਆਇਆ?
ਹਾਂਜੀ।
ਬੇਟਾ ਜੀ।
ਹਾਂਜੀ, ਬੇਟਾ ਹੈਗਾ। ਅਸੀਂ
ਰੋਮਾਣਾ ਬੇਲ ਸਿੰਘ ਜੈਤੋ ਕੋਲੇ।
ਬਸ ਠੀਕ ਹੈ।
ਹਾਂਜੀ।
ਮੁੰਡਾ ਹੈਂਡੀਕੈਪਟ ਆ ਜੀ, ਇਹ ਜਿੱਦ ਕਰਦਾ ਸੀਗਾ। ਅੱਛਾ। ਕਹਿੰਦਾ ਮੈਂ ਜ਼ਰੂਰ ਮੂਸੇ ਵਾਲੇ ਕੋਲ ਪਿੰਡ ਜਾ ਕੇ ਆਉਣਾ।
ਅੱਛਾ।
ਹਾਂ।
ਤੇ ਕਿੰਨੇ ਚਿਰ ਤੋਂ ਸੁਣਦਾ ਬਈ?
ਇਹ ਸ਼ੁਰੂ ਤੋਂ ਹੀ ਆ।
ਸ਼ੁਰੂ ਤੋਂ ਸੁਣਦਾ।
ਇਹਦਾ ਜਿਸ ਦਿਨ ਜਿੱਦੇ ਮੌਤ ਹੋਈ ਆ ਨਾ ਮੂਸੇ ਵਾਲੇ ਦੀ, ਉਹਦੇ ਇੰਨਾ ਰੋਇਆ ਬਹੁਤ ਜ਼ਿਆਦਾ।
ਅੱਛਾ।
ਟੀਵੀ ਦੇਖ ਕੇ ਨਾ 5 ਵਜੇ ਖਬਰ, ਤੇ ਇਹਨੇ ਸਾਨੂੰ ਦੱਸਿਆ, ਕਹਿੰਦਾ ਮੂਸੇ ਵਾਲਾ ਮਾਰਤਾ।
ਅੱਛਾ, ਬੋਲਦਾ ਬਾਈ?
ਨਹੀਂ, ਬੋਲਦਾ ਨਹੀਂ।
ਅੱਛਾ।
ਹਾਂ।
ਕਿੰਨੀ ਉਮਰ ਹੈ ਬਾਈ ਜੀ?
ਇਹਦੀ ਉਮਰ 38 ਸਾਲ ਹੈ।
ਤਾਂ ਸਮਝਦਾ, ਗੀਤ ਸਮਝ ਆਉਂਦੇ ਪੂਰੇ?
ਹਾਂ, ਸਮਝਦਾ, ਸਾਰਾ ਕੁਝ ਸਮਝਦਾ।
ਅੱਜ ਜਿੱਦ ਕਰਕੇ ਲਿਆਇਆ?
ਹਾਂ, ਜਿੱਦ ਕਰਕੇ ਲਿਆ ਸੀ।
ਕਹਿੰਦਾ ਬਿਸ਼ਨੋਈ ਵਰਗੇ।
ਇੱਕ ਮਿੰਟ।